ਅਲਮਸਤ ਬਾਬਾ ਲਾਲ ਬਾਦਸ਼ਾਹ ਜੀ ਦੇ ਦਰਬਾਰ ਵਿਖੇ ਨਵੀਂ ਬਣੀ ਕਮੇਟੀ ਦੇ ਵੱਲੋਂ ਮੇਲੇ ਦੀਆਂ ਤਿਆਰੀਆਂ ਸੰਬੰਧੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਕੀਤੀ ਜਾ ਰਹੀ ਹੈ। ਪ੍ਰਬੰਧਕਾਂ ਦੇ ਵੱਲੋਂ ਮੇਲੇ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਹਨ। ਮੀਟਿੰਗ ਦੌਰਾਨ ਪ੍ਰਬੰਧਕ ਕਮੇਟੀ ਮੈਂਬਰਾਂ ਵੱਲੋਂ ਮੇਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕ, ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਕਰ ਦਿਓ ਜੀ।
ਅੱਜ ਸਮੂਹ ਸੰਗਤ ਸਮੂਹ ਸੰਗਤ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੀ, ਜੋ ਬਾਪੂ ਜੀ ਦੇ ਦਰਬਾਰ ਦੇ ਉੱਤੇ ਅੱਜ ਇਕੱਠੇ ਹੋਏ ਆ ਔਰ ਮੇਲੇ ਦੇ ਮੇਲੇ ਦੇ ਮਾਮਲੇ ਦੇ ਵਿੱਚ ਸਾਰੇ ਸਲਾਹ ਮਸ਼ਵਰਾ ਕਰਦੇ ਆ ਔਰ ਸਾਨੂੰ ਸਲਾਹ ਦੱਸਦੇ ਵੀ ਆ ਵੀ ਤੁਸੀਂ ਇੱਦਾਂ ਕਰੋ, ਇੱਦਾਂ ਕਰੋ, ਇੱਦਾਂ ਕਰੋ। ਤੇ ਇਸ ਤਰ੍ਹਾਂ ਹੀ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ। ਸਭ ਤੋਂ ਪਹਿਲਾਂ ਮੈਂ ਸਾਰੇ ਜੈ ਮਸਤਾਂ ਦੀ ਕਹਿਣਾ ਚਾਹੁੰਦਾ ਹਾਂ ਔਰ ਬਾਪੂ ਜੀ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਆ। ਬਾਪੂ ਜੀ ਦਾ ਮੇਲਾ ਸਤਾਰਾਂ ਨੂੰ ਮਹਿੰਦੀ ਦੀ ਰਸਮ ਹੋਊਗੀ, ਅਠਾਰਾਂ ਨੂੰ ਨਿਸ਼- ਨਿਸ਼ਾਨ ਸਾਹਿਬ ਦੀ ਅ, ਰਸਮ ਹੋਊਗੀ,
ਉੱਨੀ ਵੀਹ ਨੂੰ
ਅਠਾਰਾਂ ਰਾਤ ਨੂੰ ਜੇ ਕਵਾਲ ਜੀ ਲੱਗੂਗੇ ਔਰ ਉੱਨੀ ਵੀਹ ਨੂੰ ਕਲਚਰ ਪ੍ਰੋਗਰਾਮ ਹੋਊਗਾ। ਔਰ ਇਸੇ ਤਰ੍ਹਾਂ ਹੀ ਮੇਰੇ ਵੱਲੋਂ ਔਰ ਮੇਰੀ ਸਾਰੀ ਸਮੁੱਚਾ ਟੀਮ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਮੇਲੇ ਦੀ।
ਠੀਕ ਵਾਲੋ
ਜੈ ਮਸਤਾਂ ਦੀ।
ਐਦਾਂ ਮਾਰਦਾ ਸਾਰੇ
ਮੇਲੇ ਦੇ ਜਿਹੜੇ ਪ੍ਰਬੰਧ ਹੈ ਜੀ, ਹੁਣ ਤੱਕ ਮੁਕੰਮਲ ਹੋ ਚੁੱਕੇ ਆ ਜੀ?
ਬਿਲਕੁਲ ਜੀ, ਬਿਲਕੁਲ ਸਹੀ ਗੱਲ, ਹੋ ਗਏ, ਹੋ ਗਏ ਜੀ, ਸਾਰੇ ਹੋ ਗਏ।
ਕਰੀ ਜਾਂਦੇ ਆ।
ਹੁਣ ਬੋਲਦੇ ਹੋ ਜੀ।
ਹਾਂਜੀ,
ਜਿਹੜੇ ਮੇਲੇ ਦੇ ਪ੍ਰਬੰਧ ਆ, ਕਿੰਨੇ ਕੁ ਕਵਰ ਹੋ ਚੁੱਕੇ ਸੀ ਤੇ ਕਿੰਨੇ ਰਹਿੰਦੇ ਆ ਜੀ?
ਕਿੱਦਾਂ
ਤਿਆਰੀਆਂ ਜਿਹੜੀਆਂ ਇਹ ਕਿੰਨੀਆਂ ਕੁ ਰਹਿੰਦੀਆਂ?
ਉਹ ਯਾਰ ਸਾਰੇ
ਤਿਆਰੀਆਂ? ਸਮੂਹ ਤੋਂ ਤਿਆਰੀਆਂ ਹੋ ਚੁੱਕੀਆਂ ਆ,
ਬਸ ਬਹੁਤਾ ਨਾ ਬੋਲ।
ਰੁਕਿਓ ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ ਰੁਕਿਓ, ਥੋੜਾ ਜਿਹਾ ਲੰਬਾ ਕਰਿਓ, ਠੀਕ ਆ?
ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਾਡੀਆਂ ਜੀ। ਜੀ ਜੀ ਜੀ
ਹਾਂ, ਜਿਹੜੇ ਮੇਲੇ ਦੇ ਜਿਹੜੇ ਪ੍ਰਬੰਧ ਆ, ਹੁਣ ਤੱਕ ਕਿੰਨੇ ਕੰਪਲੀਟ ਹੋ ਚੁੱਕੇ ਆ ਔਰ ਕਿੰਨੇ ਰਹਿੰਦੇ ਆ ਜੀ?
ਲਗਭਗ ਸਾਰੇ ਹੋ ਚੁੱਕੇ ਆ ਜੀ, ਤਿਆਰੀ ਫੁੱਲ ਚੱਲ ਰਹੀ ਆ।
ਜੀ ਜੀ
ਔਰ ਸਾਡੇ ਢਿੰਮੀ ਗਿੱਲ ਜੀ ਸਾਡੇ ਪ੍ਰਧਾਨ ਆ ਔਰ ਸਾਡੇ ਅਜਾਲਾ ਸੋਂਧੀ ਜੀ ਵਾਈਸ ਪ੍ਰਧਾਨ ਆ, ਇਹ ਸਾਡੇ ਨਾਲ ਹਰੀਮਿੱਤਰ ਸੋਂਧੀ ਸਾਹਿਬ ਬੈਠੇ ਆ, ਇਹ ਬਾਬਾ ਜੀ ਦੇ ਬ੍ਰਦਰ ਬੈਠੇ ਆ ਔਰ ਮੈਂ ਨਿਮਾਣਾ ਜਿਹਾ ਬਿੱਟੂ ਆ, ਪੁਰਸ਼ੋਤਮ ਲਾਲ ਬਿੱਟੂ ਆ ਔਰ ਸਾਡੇ ਸਾਰੇ ਟੀਮ ਬੈਠੀ ਆ ਔਰ ਇਸੇ ਤਰ੍ਹਾਂ ਹੀ ਸਾਰੀ ਟੀਮ ਨੇ ਤਿਆਰੀਆਂ ਕੀਤੀਆਂ ਪਈਆਂ ਮੇਲੇ ਦੀਆਂ।
ਜੀ ਜੀ ਜੀ। ਅਹ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਅਹ, ਸ਼ਰਧਾਲੂ ਆਉਣਗੇ, ਉਹਨਾਂ ਲਈ ਕੀ ਪ੍ਰਬੰਧ ਕੀਤੇ ਗਏ ਜੀ?
ਪ੍ਰਧਾਨ ਸਾਹਿਬ ਕੀ
ਦੇਸ਼ਾਂ ਪ੍ਰਦੇਸ਼ਾਂ ਆਉਣ ਵਾਲੇ ਸ਼ਰਧਾਲੂਆਂ ਨੂੰ ਬੜੇ ਪਿਆਰ ਕੀਤਾ ਜਾਊਗਾ, ਬੜੇ ਸਤਿਕਾਰ ਕੀਤਾ ਜਾਊਗਾ ਉਹਨਾਂ ਦਾ, ਉਹਨਾਂ ਦੇ ਰਹਿਣ ਬਹਿਣ ਦਾ ਸਾਰਾ ਕੁਛ ਹੀ ਇੱਥੇ ਹੋਊਗਾ।
ਜੀ, ਠੀਕ
ਉਹ ਬਾਤ ਕਰ
ਪ੍ਰਧਾਨ ਸਾਹਿਬ ਕੀ ਨਵੀਂ ਬਣੀ ਕਮੇਟੀ ਦੇ ਵਿੱਚ ਸਾਰੇ ਮੈਂਬਰ ਨਵੇਂ ਰੱਖੇ ਗਏ ਨੇ?
ਹਾਂਜੀ, ਮਤਲਬ ਟੋਟਲੀ ਮਹੱਲਾ ਦੀ ਸੀ।
ਬਿਲਕੁਲ ਬਿਲਕੁਲ, ਮਹੱਲਾ ਰਿਸ਼ੀ ਨਗਰ ਦੇ ਨੇ, ਮਹੱਲਾ ਜਿਸ ਤਰ੍ਹਾਂ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ, ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਮਹੱਲਾ ਰਿਸ਼ੀ ਨਗਰ ਦੇ ਵਿੱਚ
ਨਹੀਂ
ਜੰਮਿਆ ਪ- ਪਲੇ ਆ, ਖੇਡੇ ਮੱਲੇ ਆ। ਔਰ ਉਸੇ ਤਰ੍ਹਾਂ ਹੀ ਮਹੱਲਾ ਰਿਸ਼ੀ ਨਗਰ ਵਾਲਿਆਂ ਨੂੰ ਮਹੱਲਾ ਰਿਸ਼ੀ ਨਗਰ ਵਾਲਿਆਂ ਨੂੰ ਆਪਣਾ ਆਹ ਜਿਹੜਾ ਸਥਾਨ ਜਿਹੜਾ ਸਾਡਾ ਸਾਡੇ ਘਰਾਂ ਦੇ ਵਿੱਚ, ਅਸੀਂ ਆਪਣੇ ਘਰਾਂ ਦੇ ਵਿੱਚ ਮਰਲੇ ਮਰਲੇ ਜਗ੍ਹਾ ਵਿੱਚ ਰਹਿੰਦੇ ਆ ਔਰ ਅਸੀਂ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਨਾਲ ਪਿਆਰ ਕਰਦੇ ਹੋਏ ਪਿਆਰ ਕਰਦੇ ਹੋਏ ਅਸੀਂ ਸਾਰੀ ਹੀ ਜਗ੍ਹਾ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਨੂੰ ਦੇ ਦਿੱਤੀ ਆ ਕਿ ਇੱਥੇ ਮੇਲਾ ਬੜੀ ਧੂਮ-ਧਾਮ ਨਾਲ ਲੱਗਿਆ ਜਾਵੇ। ਔਰ ਉਹੀ ਗੱਲ ਵੀ ਬਾਬਾ ਜੀ ਦੇ ਮੇਲਾ ਅੱਜ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਆ। ਔਰ ਬਾਪੂ ਜੀ ਨੂੰ ਸਾਰਾ ਹੀ ਮਹੱਲਾ ਰਿਸ਼ੀ ਨਗਰ ਪਿਆਰ ਕਰਦਾ ਸੀ ਔਰ ਬਾਪੂ ਜੀ ਵੀ ਸਾਰੇ ਮਹੱਲੇ ਨਾਲ ਪਿਆਰ ਕਰਦੇ ਸੀ।
ਓਕੇ।
ਬਸ ਯਾਰ ਹੁਣ
ਭਾਈ ਲਾਈਵ
ਹੁਣ ਗਾਵੇ ਨੇ
ਠੀਕ ਨਹੀਂ ਨਹੀਂ ਹੋ ਗਿਆ, ਨਹੀਂ ਨਹੀਂ ਸਹੀ ਹੈ।
ਆ ਲੈਣੀ ਤੇ ਬਾਬੇ ਦੇ ਭਰਾ ਵੀ ਲੈ ਲਓ ਜਾਓ।
ਹਾਂ, ਕਰੋ ਕਰੋ ਭਾਈ ਕਰੋ।
ਚਾਚੋ ਚਾਹ ਚਾਹ ਪੀਓ, ਖਾਣਾ ਖਾ ਕੇ ਜਾਣਾ ਬਾਬੂ।
ਹਾਂ, ਲੰਗਰ ਪਾਣੀ ਛਕ ਲਓ ਭਾਈ।
ਸਾਥੀਓ, Nakodar ਵਿਖੇ
ਲਿਫਾਫੇ 'ਚ ਪਾ ਕੇ ਦੋ ਇਹ ਇੱਕ ਨੂੰ ਫੜਾ ਦੇ, ਇੱਕ ਨੂੰ ਫੜਾ ਦੇ।
ਹਾਂਜੀ ਸਾਥੀਓ, ਅ, ਜੈ ਗੁਰਦੇਵ ਜੀ। ਅੱਜ ਅਸੀਂ Nakodar ਵਿਖੇ ਪਹੁੰਚੇ ਹੋਏ ਹਾਂ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ Nakodar ਤੋਂ। ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਤੇ ਅੱਜ ਨਵੀਂ ਕਮੇਟੀ ਦੀ ਮੀਟਿੰਗ ਸੀਗੀ ਤੇ ਦੇਖ ਸਕਦੇ ਹੋ ਬਹੁਤ ਹੀ ਵੱਡਾ ਜਿਹੜਾ ਇਕੱਠ ਇੱਥੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਜੋ ਬੋਲੇ ਸੋ ਨਿਰਭੈ। ਵਾਲਮੀਕ ਏਕਤਾ ਜਿੰਦਾਬਾਦ, ਵਾਲਮੀਕ ਏਕਤਾ ਜਿੰਦਾਬਾਦ, ਵਾਲਮੀਕ ਸ਼ਕਤੀ, ਮਹੱਲਾ ਰਿਸ਼ੀ ਨਗਰ ਦੀ ਏਕਤਾ।
ਚੱਲੀਏ ਭਾਈ, ਚੱਲੀਏ। ਸਾਥੀਓ, ਲਾਈਵ ਤਸਵੀਰਾਂ ਤੁਹਾਨੂੰ Nakodar ਤੋਂ ਦਿਖਾ ਰਹੇ ਹਾਂ। ਅਲਮਸਤ ਬਾਬਾ ਲਾਲ ਬਾਦਸ਼ਾਹ ਜੀ ਵਿਖੇ ਮੀਟਿੰਗ ਹੋਈ ਆ, ਭਾਰੀ ਗਿਣਤੀ ਵਿੱਚ ਸ਼ਰਧਾਲੂ ਪਹੁੰਚੇ ਆ ਤੇ ਮੇਲੇ ਬਾਰੇ ਦੱਸਿਆ ਉਹਨਾਂ ਨੇ। ਭਾਈ ਬੁਲਾ ਰਹੇ, ਚਲੋ ਭਾਈ ਬੁਲਾ ਰਹੇ, ਚਲੋ ਉਹ ਬੁਲਾ ਰਹੇ ਉੱਤੋਂ, ਉਹਨਾਂ ਨੂੰ ਬੁਲਾ ਰਹੇ ਤੇ।